ਜਗਰਾਉਂ ਦੇ ਪਿੰਡ ਪੋਨਾ ਦੇ ਵਿੱਚ ਰਾਜਵੀਰ ਜਵੰਦੇ ਦੀਆਂ ਅੰਤਿਮ ਰਸਮਾਂ ਦੀ ਤਿਆਰੀ ਜਿਹੜੀ ਹੈ ਚੱਲ ਰਹੀ ਹੈ। ਪਿੰਡ ਦੇ ਵਿੱਚ ਗਮਗੀਨ ਮਾਹੌਲ ਹੈ, ਉੱਥੇ ਪ੍ਰਸ਼ਾਸਨ ਦੇ ਵੱਲੋਂ ਸਖਤ ਪ੍ਰਬੰਧ ਨੇ। ਤੁਸੀਂ ਦੇਖੋ ਕਿ ਰਾਜਵੀਰ ਜਵੰਦੇ ਦੀਆਂ ਜਿੱਥੇ ਅੰਤਿਮ ਸੰਸਕਾਰ ਦੀਆਂ ਰਸਮਾਂ ਹੋਣੀਆਂ, ਇਹ ਉਹ ਪੂਰਾ ਕਹਿ ਸਕਦੇ ਹਾਂ ਕਿ ਗਰਾਊਂਡ ਜਿਹੜੀ ਤਿਆਰ ਹੋਈ ਹੈ, ਮਿੱਟੀ ਜਿਹੜੀ ਪਾਈ ਜਾ ਰਹੀ ਹੈ, ਸ਼ਖਸੀਅਤਾਂ ਜਿਹੜੀਆਂ ਆਮ ਬੰਦੇ ਤੋਂ ਲੈ ਕੇ ਖਾਸ ਹਰ ਕੋਈ ਇੱਥੇ ਪਹੁੰਚ ਰਿਹਾ ਹੈ ਤੇ ਉੱਥੇ ਪ੍ਰਸ਼ਾਸਨ ਨੇ ਵੀ ਪੁਖਤਾ ਪ੍ਰਬੰਧ ਕੀਤੇ ਹੋਏ ਆ। ਪਿੰਡ ਦੇ ਚੱਪੇ ਚੱਪੇ ਤੇ ਜਿਹੜੀ ਪੁਲਿਸ ਹੈ ਉਹ ਤੈਨਾਤ ਆ। ਕਿਸ ਤਰੀਕੇ ਦੇ ਨਾਲ ਪੁਲਿਸ ਦੇ ਵੱਲੋਂ ਵੀ ਪ੍ਰਬੰਧ ਕੀਤੇ ਗਏ ਨੇ, ਸਾਡੇ ਨਾਲ ਜਿਹੜੇ ਮੁੱਖ ਅਧਿਕਾਰੀ ਮੌਜੂਦ ਨੇ। ਸਰ, ਕੱਲ ਦੇ ਤੁਸੀਂ ਜਿਹੜੇ ਆ ਲਗਾਤਾਰ ਪਿੰਡ ਦੇ ਵਿੱਚ ਡਟੇ ਹੋਏ ਹੋ, ਕਿੰਨੇ ਕੁ ਇੰਤਜ਼ਾਮ ਤੁਹਾਡੇ ਵੱਲੋਂ ਕਰ ਦਿੱਤੇ ਗਏ ਆ? ਲੱਗਦਾ ਹੈ ਕਿ ਅੱਜ ਬਹੁਤ ਦੁਨੀਆ ਤੋਂ ਜਿਹੜੇ ਮੰਨੇ ਪਰਮੰਨੇ ਲੋਕ ਜਿਹੜੇ ਪੰਜਾਬ ਤੋਂ ਪਹੁੰਚ ਰਹੇ ਆ?
ਮੈਮ, ਬਿਲਕੁਲ, ਬੜੇ ਦੁੱਖ ਭਰੀ ਹੈਗੀ ਇਹ ਖਬਰ ਆ ਵੀ ਜਿਹੜੇ ਰਾਜਵੀਰ ਜਵੰਦਾ ਜੀ ਸੀ, ਇਹ ਪਹਿਲਾਂ ਸਾਡੇ ਡਿਪਾਰਟਮੈਂਟ ਦੇ ਹੀ ਇੱਥੇ ਜਗਰਾਉਂ 'ਚ ਹੀ ਹੈਗੇ, ਪੋਸਟਡ ਹੈਗੇ ਸੀ। ਉਸ ਤੋਂ ਬਾਅਦ ਇਹਨਾਂ ਨੇ ਫਿਰ ਸਿੰਗਿੰਗ ਲਾਈਨ ਨੂੰ ਪ੍ਰੋਫੈਸ਼ਨਲ ਤੌਰ ਤੇ ਅਡਾਪਟ ਕਰ ਲਿਆ ਤੇ ਅਨਫੋਰਚੂਨੇਟ ਆ, ਬੜੀ ਮਤਲਬ ਮੰਦਭਾਗੀ ਘਟਨਾ ਇਹ। ਤੇ ਸਾਡੀ ਇਹ ਡਿਊਟੀ ਲੱਗੀ ਆ ਇੱਥੇ, ਮਤਲਬ ਉਹ ਉੱਘੀਆਂ ਸ਼ਖਸੀਅਤਾਂ ਇਹਨਾਂ ਦੇ ਜਿਹੜਾ ਅਫਸੋਸ ਕਰਨ ਆ ਰਹੀਆਂ ਸੰਸਕਾਰ ਤੇ। ਮਤਲਬ ਪੁਲਿਸ ਦੇ ਪੁਖਤਾ ਇੰਤਜ਼ਾਮ ਨੇ, ਮਾਨਯੋਗ ਐਸਐਸਪੀ ਸਾਹਿਬ ਦੀਆਂ ਹਦਾਇਤਾਂ ਦੇ ਮੁਤਾਬਕ ਇੱਥੇ ਪ੍ਰੋਪਰ ਜਿਹੜੀ ਫੋਰਸ ਯੂਟਿਲਾਈਜ਼ ਕੀਤੀ ਗਈ ਆ ਤੇ ਮਤਲਬ ਸਾਰੇ ਪੁਖਤਾ ਇੰਤਜ਼ਾਮ ਨੇ, ਕੋਈ ਪ੍ਰੋਬਲਮ। ਬਾਕੀ ਦੇਸ਼ ਵਿਦੇਸ਼ ਤੋਂ ਇੱਥੇ ਬੜੇ ਲੋਕ ਅੱਜ ਪੁੱਜ ਰਹੇ ਨੇ ਤੇ ਕਾਫੀ ਇਕੱਠ ਵਗੈਰਾ ਹੋ ਰਿਹਾ। ਇਸ ਕਰਕੇ ਪੁਲਿਸ ਵੱਲੋਂ ਆਪਣੀ ਜਿਹੜੀ ਹੈ ਡਿਊਟੀ ਪ੍ਰੋਪਰ ਇੱਥੇ ਲਗਾਈ ਗਈ ਆ। ਹਰ ਜਿਹੜੇ ਹੈਗੇ ਮਤਲਬ ਮੋੜ ਤੇ ਜਾਂ ਹਰੇਕ ਰਸਤੇ ਜਿਹੜੇ ਇੱਥੇ ਨੂੰ ਆ ਰਹੇ ਨੇ, ਉੱਥੇ ਪ੍ਰੋਪਰ ਇੰਤਜ਼ਾਮ ਕੀਤੇ ਗਏ ਨੇ ਪੁਲਿਸ ਪ੍ਰਸ਼ਾਸਨ ਵੱਲੋਂ।
ਠੀਕ ਹੈ। ਤੁਸੀਂ ਗੱਲ ਕੀਤੀ ਕਿ ਪੁਲਿਸ ਡਿਪਾਰਟਮੈਂਟ ਦੇ ਵਿੱਚ ਹੀ ਉਹਨਾਂ ਦਾ ਸਫ਼ਰ ਜਿਹੜਾ ਵਾ ਉਹ ਪੁਲਿਸ ਦੇ ਵਿੱਚ ਰਹਿੰਦਾ ਵਾ। ਉਹਨਾਂ ਦੇ ਪਿਤਾ ਜੀ ਉਹ ਵੀ ਜਿਹੜੇ ਆ ਸੇਵਾਵਾਂ ਨਿਭਾ ਕੇ ਗਏ ਨੇ। ਇੱਕ ਪੁਲਿਸ ਦੇ ਵੱਲੋਂ ਹਮੇਸ਼ਾ ਇੰਟਰਵਿਊ ਦੇ ਵਿੱਚ ਕਹਿੰਦੇ ਸੀ ਕਿ ਪੂਰੀ ਮੈਨੂੰ ਫੁੱਲ ਸਪੋਰਟ ਮਿਲਦੀ ਸੀ, ਜਦੋਂ ਮੈਂ ਗਾਣੇ ਜਿਹੜੇ ਗਾਉਂਦਾ ਸੀ ਤਾਂ ਪੁਲਿਸ ਹੀ ਮੈਨੂੰ ਕਹਿੰਦੀ ਸੀ, ਡਿਪਾਰਟਮੈਂਟ ਨੇ ਕਿਹਾ ਸੀ, ਨਹੀਂ ਤੂੰ ਇਹ ਵੀ ਗਾਇਕੀ ਛੱਡਣੀ ਨਹੀਂ ਆ।
ਨਹੀਂ, ਬੜੇ ਮਤਲਬ ਲਾਇਕ ਸੀ ਸਾਡੇ ਮੁਲਾਜ਼ਮ। ਮਤਲਬ ਜਿੰਨਾ ਚਿਰ ਪੁਲਿਸ ਡਿਪਾਰਟਮੈਂਟ 'ਚ ਰਹੇ, ਪੁਲਿਸ ਡਿਪਾਰਟਮੈਂਟ ਵੱਲੋਂ ਵੀ ਉਹਨਾਂ ਨੂੰ ਸਹਿਯੋਗ ਮਿਲਦਾ ਰਿਹਾ ਤੇ ਉਹਨਾਂ ਵੱਲੋਂ ਵੀ ਪੁਲਿਸ ਡਿਪਾਰਟਮੈਂਟ ਵਿੱਚ ਡਿਊਟੀ ਕਰਕੇ ਆਪਣੀ ਜਿਹੜੀ ਇੱਕ ਸ਼ੌਕ ਸੀ ਉਹਦੀ ਉਹ ਕੀਤੀ ਗਈ। ਮਤਲਬ ਇੱਥੇ ਮੇਰੇ ਕੋਲੇ ਵੀ ਉਹ ਇੱਥੇ ਪੋਸਟਡ ਰਹੇ ਹੈਗੇ, ਉਹਨਾਂ ਦੇ ਫਾਦਰ ਸਾਹਿਬ ਵੀ ਸਾਡੇ ਡਿਪਾਰਟਮੈਂਟ 'ਚ ਇੱਥੇ ਰਹੇ ਹੈਗੇ। ਮਤਲਬ ਉਹਨਾਂ ਨਾਲ ਵੀ ਸਾਨੂੰ ਨੌਕਰੀ ਕਰਨ ਦਾ ਜਿਹੜਾ ਹੈ ਉਹ ਮਿਲਿਆ ਹੈਗਾ। ਉਹ ਫਾਦਰ ਸਾਹਿਬ ਉਹਨਾਂ ਦੇ ਮੇਰੇ ਕੋਲੇ ਬਤੌਰ ਏਐਸਆਈ ਵੀ ਰਹੇ ਹੈਗੇ। ਮਤਲਬ ਠੀਕ ਆ, ਮਤਲਬ ਕੁਦਰਤ ਨੂੰ ਜੋ ਮਨਜ਼ੂਰ ਸੀ, ਹੁਣ ਉਸ ਨੂੰ ਤਾਂ ਕੋਈ ਰੋਕ ਨਹੀਂ ਸਕਦਾ।
ਅਨਫੋਰਚੂਨੇਟ ਆ। ਬਾਕੀ ਸਾਡਾ ਅੱਜ ਲਾਅ ਐਂਡ ਆਰਡਰ ਦਾ ਇੱਥੇ ਹੈਗਾ ਡਿਊਟੀ ਦਾ ਤੇ ਬੜੀ ਮੰਦਭਾਗੀ ਹੈਗੀ ਸੀ।
ਅਸੀਂ ਨਾ ਪੁਲਿਸ ਨੂੰ ਦੇਖਦੇ ਹਾਂ ਕਿ ਪੁਲਿਸ ਹਮੇਸ਼ਾ ਇੰਤਜ਼ਾਮ ਕਰਦੀ ਆ, ਕੋਈ ਐਦਾਂ ਦੀ ਘਟਨਾ ਨਾ ਵਾਪਰੇ, ਡਿਊਟੀ ਤੇ ਰਹਿੰਦੀ ਆ, ਪਰ ਮੈਨੂੰ ਲੱਗਦਾ ਕਿ ਪਹਿਲੀ ਵਾਰ ਐਦਾਂ ਹੋਣਾ ਕਿ ਅਗਰ ਕੋਈ ਗਾਇਕ ਪੂਰਾ ਹੋਇਆ ਨਾ, ਅਜਿਹਾ ਝਟਕਾ ਲੱਗਾ, ਤਾਂ ਪੁਲਿਸ ਡਿਪਾਰਟਮੈਂਟ ਨੂੰ ਵੀ ਉਨਾ ਹੀ ਦੁੱਖ ਵਾ।
ਨਹੀਂ, ਬਿਲਕੁਲ, ਦੁੱਖ ਤਾਂ ਇਹ ਹੈਗਾ ਵੀ ਮੰਨੀ ਪਰਮੰਨੀ ਸ਼ਖਸੀਅਤ ਹੈਗੀ ਪੰਜਾਬ ਦੇ ਸਾਰੇ ਲੋਕਾਂ ਨੂੰ, ਦੇਸ਼ ਵਿਦੇਸ਼ 'ਚ ਬੈਠੇ ਜਿੰਨੇ ਵੀ ਹੋਰ ਉਹਨਾਂ ਨੇ, ਹਾਂ, ਉਹਨਾਂ ਦੇ ਉਹ ਦੁੱਖ ਹੈਗਾ। ਫਿਰ ਸਾਡਾ ਮੁਲਾਜ਼ਮ ਸੀਗਾ, ਮਤਲਬ ਮੁਲਾਜ਼ਮ ਹੋਣ ਦੇ ਨਾਤੇ ਸਾਡੀਆਂ ਵੀ ਉਹਨੂੰ ਮਤਲਬ ਟ੍ਰਿਬਿਊਟਸ ਨੇ, ਅਸੀਂ ਤਾਂ ਇਹੀ ਕਹਿ ਸਕਦੇ ਹਾਂ ਮਤਲਬ, ਹਾਂ, ਅਦਰਵਾਈਜ਼।
ਜੀ ਬਿਲਕੁਲ, ਤਾਂ ਤੁਸੀਂ ਦੇਖੋ ਕਿ ਕਿਸ ਤਰੀਕੇ ਦੇ ਨਾਲ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਪ੍ਰਬੰਧ ਜ਼ਰੂਰ ਕੀਤੇ ਜਾ ਰਹੇ ਆ, ਪਰ ਉਹ ਦੁੱਖ ਅੱਜ ਸਿਰਫ ਪਰਿਵਾਰ ਨੂੰ ਦੁੱਖ ਹੈ, ਪਰ ਉਸ ਦੇ ਨਾਲ ਨਾਲ ਤੁਸੀਂ ਦੇਖੋ ਕਿ ਬੱਚੇ ਬੱਚੇ ਤੋਂ ਲੈ ਕੇ ਬਜ਼ੁਰਗਾਂ ਤੱਕ, ਵੱਡੀਆਂ ਸ਼ਖਸੀਅਤਾਂ ਤੱਕ, ਇੱਥੋਂ ਤੱਕ ਕਿ ਪੁਲਿਸ ਡਿਪਾਰਟਮੈਂਟ ਨੂੰ ਵੀ ਕਿੰਨਾ ਜ਼ਿਆਦਾ ਝਟਕਾ ਲੱਗਾ ਹੈ ਕਿ ਸਾਡਾ ਹੋਣਹਾਰ ਫਨਕਾਰ ਕਿਸ ਤਰੀਕੇ ਦੇ ਨਾਲ ਸਾਡੇ ਤੋਂ ਵੱਖ ਹੋ ਗਿਆ, ਕਿਸ ਤਰੀਕੇ ਦੇ ਨਾਲ ਅਲਵਿਦਾ ਗਿਆ।